ਉਹ ਇੱਧਰ ਮੋੜੋ, ਇੱਧਰ ਮੋੜੋ, ਇੱਧਰ। ਰੁਕ ਦੇ, ਰੁਕ ਦੇ, ਚੱਲ ਆਵੇਗਾ
ਉਹ ਜੱਗ
ਯਾ ਕਰੋ।
ਇੱਕ ਮਿੰਟ, ਇੱਕ ਮਿੰਟ, ਇੱਕ। ਲਓ ਜੀ, ਅੱਜ ਲੁਧਿਆਣੇ 'ਚ ਨੀਟੂ ਭਾਈ ਆਏ ਆ, ਉਧਰ ਰਸ਼ ਦਿਖਾ ਰਹੇ ਮੇਰਾ ਵੀ ਸਾਰੇ। ਅਸੀਂ ਪਹੁੰਚ ਕਿੱਥੇ ਅੱਜ?
ਸਾਰੇ ਰਾਤ ਦਿਖਾ ਦੇ।
ਭਾਜੀ ਸੰਜੇ ਲਾਟਰੀ ਅੱਜ ਆਏ ਆ ਤੇ ਨੀਟੂ ਸਟਰਾਂ ਵਾਲੀ ਆ ਕੇ ਐਡਾ ਐਡਾ ਆ ਬੈਕ ਵਾਲੀ ਲੈ ਕੇ ਆਏ ਆ।
ਉਹ ਭਾਜੀ ਅੱਗੇ ਇਹਨਾਂ ਨੇ ਹੋਲੀ ਬੰਪਰ ਕੱਢਿਆ ਢਾਈ ਕਰੋੜ ਦਾ ਕਿਸੇ ਦਾ, ਤੇ ਜਿਹੜਾ ਹੁਣ ਆ ਕੀ ਵਿਸਾਖੀ ਬੰਪਰ ਨਿਕਲੂਗਾ ਛੇ ਕਰੋੜ ਦਾ, ਉਹ ਨਿਕਲਿਆ ਮੇਰਾ।
ਹਾਂ ਹਾਂ ਹਾਂ, ਉਹ ਭਾਜੀ ਛੇ ਕਰੋੜ ਇੰਨੇ ਨਿੱਕੇ ਬੈਗ 'ਚ ਨਹੀਂ ਹੋਣਾ ਤੁਹਾਡਾ। ਕੀ ਹੋ ਗਿਆ ਤੁਹਾਨੂੰ?
ਉਹ ਅੱਗੇ ਵੀ ਗੱਲ ਸੁਣ ਲੈ, ਨਿੱਕਾ ਜਿਹਾ ਬੈਗ ਨਾ ਦੇਖੋ, ਇਹਦੇ ਅੰਦਰ ਜਿਹੜੀ ਆ ਬੋਰੀ ਪਾਈ ਆ ਉਹ ਵੀ ਦੇਖੋ।
ਹਾਂ ਹਾਂ, ਉਹ ਤੁਹਾਡੇ ਐਡੀ ਬੋਰੀ 'ਚ ਛੇ ਕਰੋੜ ਭਰਨਾ ਇਹ 'ਚ।
ਆ ਬੋਰੀ ਛੇ ਕਰੋੜ ਭਰ ਭਰ ਕੇ ਲੈ ਕੇ ਜਾਣਾ ਇਤੋਂ
ਭਾਜੀ ਸੰਜੇ ਲਾਟਰੀ ਵਾਲੇ ਕਹਿੰਦੇ ਇਸ ਵਾਰ ਤੁਹਾਨੂੰ ਸਿਰਫ ਪੰਜ ਸੌ ਦੇ ਵਿੱਚ ਛੇ ਸੌ ਕਰੋੜ, ਛੇ ਕਰੋੜ ਦਾ ਇਹ ਬੋਰਾ ਭਰ ਕੇ ਦਵਾਂਗੇ, ਬੋਰਾ ਭਰ ਕੇ।
ਕਰੋ। ਇਸ ਬੋਰੀ 'ਚ ਮੈਂ ਭਰ ਕੇ ਲੈ ਕੇ ਜਾਣਾ, ਮੈਂ ਭਰ ਕੇ ਲੈ ਕੇ ਜਾਣਾ ਵਾ
ਤੁਸੀਂ ਹੁਣ ਕਰਦਾ ਕਿ ਤੁਹਾਨੂੰ ਦੱਸਦੀ ਭਾਈ, ਲੋਟਰੀ ਦਾ ਟਿਕਟ ਦੇਣਾ, ਵਿਸਾਖੀ ਬੰਪਰ ਆ ਗਿਆ ਛੇ ਕਰੋੜ, ਸਿਰਫ ਪੰਜ ਸੌ ਦਾ ਬੰਪਰ।
ਸਿਰਫ ਪੰਜ ਸੌ ਰੁਪਏ ਦਾ। ਸੰਜੇ ਲਾਟਰੀ ਇਕਵੰਜਾ ਨੰਬਰ, ਬਵੰਜਾ ਨੰਬਰ ਯਾਦ ਰੱਖੋ ਹਮੇਸ਼ਾ ਤੁਸੀਂ। ਇਹਨਾਂ ਨੇ ਬੜੇ ਕਰੋੜਪਤੀ ਬਣਾਏ ਆ, ਹੁਣ ਵਾਰੀ ਮੇਰੀ ਹੈ।
ਹਾਂ ਲਓ ਜੀ, ਪਿਛਲੇ ਚਾਲੀ ਸਾਲਾਂ ਤੋਂ ਸੰਜੇ ਲੋਟਰੀ ਵਾਲੇ ਕਹਿੰਦੇ ਤੁਹਾਨੂੰ ਸਿਰਫ ਆਹ ਚੈੱਕ ਕਰੋ ਭਾਜੀ, ਟਿਕਟ ਚੈੱਕ ਕਰੋ, ਛੇ ਕਰੋੜ ਦਾ ਗਰੰਟਡ ਤੁਹਾਨੂੰ ਇਨਾਮ ਮਿਲ ਜਾਣਾ ਪੰਜਾਬ।
ਆ ਲਓ ਜੀ, ਇਹ ਲੈ ਲਈ ਹੈ ਮੈਂ ਜੀ।
ਇਹ ਤੁਹਾਨੂੰ ਦਵਾਂਗੇ ਭਾਜੀ।
ਹਾਂਜੀ, ਵਿੱਚ ਪਾ ਦਿਓ ਜੀ।
ਬੋਰਾ ਬੋਰਾ ਕਿੱਡਾ ਕਾ ਇੱਕ ਬੋਰਾ ਇਹ ਨਹੀਂ ਪਾਉਣੀ ਆ, ਖੜ ਜਾਓ, ਉਹ ਰੁਪਈਆ ਪਾਵਾਂਗੇ ਪਹਿਲਾਂ, ਪੰਜ ਸੌ ਰੁਪਈਆ ਵੀ ਦਿਓ।
ਹਾਂ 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 ਪੰਜ ਸੌ ਰੁਪਈਆ ਲਓ।
ਸੋ ਆਹ ਦੇਖ ਲਓ, ਮੈਂ ਤੁਹਾਨੂੰ ਇੱਧਰ ਦਿਖਾਣਾ। ਹਾਂਜੀ ਬਾਈ ਜੀ, ਇੱਧਰ ਆ ਗਏ ਅਸੀਂ ਅੱਜ। ਕਿੱਥੇ ਕਿੱਥੇ ਆਏ ਅਸੀਂ ਆਪਾਂ ਬਾਈ ਜੀ?
ਸੰਜੇ
ਸੰਜੇ ਏਜੰਸੀ ਅਸੀਂ ਪਹੁੰਚੇ ਹਾਂ ਲੁਧਿਆਣਾ, ਜਿੱਥੇ ਕਿ ਤੁਹਾਨੂੰ ਤੇ ਪੰਜਾਬ ਸਟੇਟ ਡੀਅਰ ਵਿਸਾਖੀ ਬੰਪਰ ਦੋ ਹਜ਼ਾਰ ਪੱਚੀ, ਛੇ ਕਰੋੜ ਦਾ ਗਰੰਟਡ ਇਨਾਮ ਤੇ ਛੇ ਕਰੋੜ ਦਾ ਬੋਰਾ ਭਰ ਕੇ ਨੀਟੂ ਭਾਈ ਕਹਿੰਦਾ ਮੈਂ ਲੈ ਕੇ ਜਾਣਾ ਘਰੇ।
ਇਕਵੰਜਾ ਨੰਬਰ, ਬਵੰਜਾ ਨੰਬਰ, ਇੱਕ ਬੈਗ ਹੈ ਤੇ ਇੱਕ ਬੋਰਾ ਵਾ।
ਹਾਂ, ਤੇ ਹੁਣ ਇਹਨਾਂ ਦਾ ਧੋਣਾ ਹੈ।
ਆ ਦੋ
ਆ ਜਾਓ ਭਾਜੀ,
ਪੰਜ ਸੌ ਰੁਪਏ
ਲਓ ਇਹਨਾਂ ਨੂੰ ਦੋ ਪਹਿਲਾਂ।
ਵਧਾਈ ਆਈ ਤੁਹਾਨੂੰ ਜੀ,
ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ ਜੀ। ਮੈਂ ਤੁਹਾਨੂੰ ਦੱਸ ਦਿਆਂ ਕਿ ਹੁਣੀ ਹੋਲੀ ਬੰਪਰ ਜਿਹੜਾ ਸੀਗਾ ਢਾਈ ਕਰੋੜ ਦਾ, ਢਾਈ ਕਰੋੜ ਦਾ ਹੋਲੀ ਬੰਪਰ ਇਹਨਾਂ ਨੇ ਇਸੇ ਸੰਜੇ ਏਜੰਸੀ ਤੋਂ ਗਿਆ ਵਾ, ਸੋ ਢਾਈ ਕਰੋੜ ਦਾ ਇਨਾਮ ਇਹਨਾਂ ਨੇ ਦੇ ਦਿੱਤਾ, ਲੇਕਿਨ ਹਾਲੇ ਵੀ ਮੌਕਾ ਖੁੰਝਾ ਤੁਹਾਡਾ, ਤੁਸੀਂ ਵੀ ਆ ਸਕਦੇ ਹੋ ਕਿਉਂਕਿ ਵਿਸਾਖੀ ਬੰਪਰ ਆ ਗਿਆ ਤੇ ਵਿਸਾਖੀ ਬੰਪਰ ਕੋਈ ਢਾਈ ਕਰੋੜ ਦਾ ਨਹੀਂ, ਕੋਈ ਤਿੰਨ ਕਰੋੜ ਦਾ ਨਹੀਂ, ਪੂਰੇ ਛੇ ਕਰੋੜ ਦਾ।
ਪੂਰਾ ਢਾਈ ਕਰੋੜ ਦਾ। ਛੇ ਕਰੋੜ ਦਾ, ਪੂਰੇ ਛੇ ਕਰੋੜ ਮੈਂ ਲੈ ਕੇ ਜਾਣਾ ਇਹਦੇ ਵਿੱਚ ਪਾ ਕੇ।
ਲਓ ਜੀ, ਆਹ ਬੋਰਾ ਆ ਗਿਆ ਬਾਈ। ਹੁਣ ਤੁਸੀਂ ਇੱਕ ਵਾਰ ਡਿਟੇਲ ਦੱਸ ਦਿਓ ਕਿ ਛੇ ਕਰੋੜ ਵਾਲਾ ਤੁਸੀਂ ਦੇਣਾ ਕਿਵੇਂ ਆ ਸਾਨੂੰ?
उन्नीस तारीख को इसका ड्रॉ है, बैसाखी बम्पर पंजाब स्टेट का छः करोड़ फर्स्ट प्राइज है, गारंटेड ही गारंटेड है, गारंटेड है।
ਗਰੰਟਡ।
उसके बाद बीस लाख के पांच प्राइज भी है, दस लाख के पांच प्राइज भी है, पाँच लाख के पांच प्राइज भी है। उसके बाद छोटे प्राइज भी है, नौ हज़ार का, पाँच हज़ार, तीन हज़ार और एक हज़ार। पर छः करोड़ फर्स्ट प्राइज गारंटेड है, पब्लिक ने देने ही देना। क्यों कल रात को होली बम्पर का था, वो भी गारंटेड था, संजय एजेंसी दे दिया पब्लिक ने।
ਲਓ ਜੀ, ਢਾਈ ਕਰੋੜ।
ਲਓ ਜੀ, ਹੋਲੀ ਬੰਪਰ ਨਿਕਲ ਗਿਆ ਢਾਈ ਕਰੋੜ ਦਾ, ਹੁਣ ਛੇ ਕਰੋੜ ਦਾ ਵਿਸਾਖੀ ਬੰਪਰ। ਇਕਵੰਜਾ ਬਵੰਜਾ ਨੰਬਰ ਦੁਕਾਨ ਤੇ ਜਲਦੀ ਜਲਦੀ ਆ ਜਾਓ, ਕਿਤੇ ਲੋਟਰੀ ਖਤਮ ਨਾ ਹੋ ਜਾਏ।
ਅੱਛਾ, ਹੁਣ ਤੁਹਾਡੇ ਜੇ ਕਰੋੜਪਤੀ ਕਿੰਨੇ ਕਿੰਨੇ ਬੰਦਾ ਹੱਥ ਖੜਾ ਕਰਕੇ ਦੱਸੋ ਭਾਈ।
ਮੈਂ ਬੰਨਾ, ਮੈਂ ਮੈਂ
ਹਾਂ, ਕਰੋੜਪਤੀ ਕੌਣ ਕੌਣ ਬਣਨਾ ਚਾਹਤਾ ਹੈ?
ਮੈਂ ਕੱਲੇ ਨੇ ਬੰਨਾ, ਮੈਂ
ਕਰੋੜਪਤੀ ਨਹੀਂ ਬਣਨਾ ਚਾਹਤੇ?
नहीं बनना है।
ਬੰਨਾ।
ਹੱਥ ਖੜਾ ਕਰੋ ਫਿਰ। ਇੱਧਰ ਦਿਖਾਓ ਜੀ, ਕਰੋੜਪਤੀ ਕਿਸਨੇ ਬਣਨਾ? ਬਣਨਾ ਹੈ? ਹੱਥ ਖੜਾ ਕਰੋ।
ओके।
ਲੱਡੂ ਖਾ ਲਿਆ, ਮੂੰਹ ਮਿੱਠਾ ਕਰ ਲਿਆ, ਕਰੋੜਪਤੀ ਬਣਨਾ ਹੈ?
हाँ, बनना है, क्यों नहीं?
कैसे बनना है?
लॉटरी खेल के,
लॉटरी लेके।
ਲਓ ਜੀ,
लॉटरी लेके।
करोड़पति बनना है? कैसे बनना है?
टिकट खरीद
टिकट लेके। टिकट कहाँ से लेनी तुमने?
इधर से।
संजय एजेंसी से लेनी है।
ਸੰਜੇ ਏਜੰਸੀ ਭਾਜੀ ਆ, ਭਾਜੀ ਆਪਣੇ ਭਾਜੀ, ਇਹਨਾਂ ਨੂੰ ਵੀ ਪੁੱਛੋ ਜੀ।
ਸੋ ਭਾਈ ਜੀ, ਛੇ ਬੁਲਾਓ ਭਾਈ। ਹਾਂਜੀ ਮਹਾਰਾਜ, ਕਰੋੜਪਤੀ ਬਣਨਾ ਆਪਾਂ ਵੀ।
ਸੰਜੇ ਏਜੰਸੀ,
ਇਹਨਾਂ ਨਾਲ ਢਾਈ ਕਰੋੜ ਪਿਛਲੀ ਵਾਰ ਕੱਢਦਾ ਵਾ ਤੁਸੀਂ ਯਾਰ ਕੀ
ਸੰਜੇ ਏਜੰਸੀ ਤੋਂ ਲੈ ਲੈਣਗੇ। ਇਕਵੰਜਾ ਨੰਬਰ, ਬਵੰਜਾ ਨੰਬਰ ਦੁਕਾਨ
ਚੱਕੋ ਜੀ। ਪਿਛਲੇ ਚਾਲੀ ਸਾਲਾਂ ਤੋਂ ਇਸ ਪੂਰੇ ਬਿਜ਼ਨਸ ਵਿੱਚ ਤੇ ਪਤਾ ਨਹੀਂ ਕਿੰਨੇ ਬੰਦੇ ਇਹਨਾਂ ਨੇ ਕਰੋੜਪਤੀ ਬਣਾ ਦਿੱਤੇ ਆ।
ਪਤੀ ਬਣਾਤੇ ਆ।
ਸੋ ਆਜੋ ਬਾਈ ਜੀ, ਇੱਧਰ ਆ ਕੇ ਤੁਹਾਨੂੰ।